ਰਾਜ ਨਾ ਹੋਵੇ ਤੇ ਧਾਰਮਿਕ ਸਥਾਨ ਖੁੱਸ ਜਾਂਦੇ ਨੇ। ਜਦੋਂ ਬਾਬਰ ਆਇਆ, ਉਹਨੇ ਮੰਦਰ ਢਾਹ ਦਿੱਤੇ। ਹੁਣ ਸਨਾਤਨਮਤੀਆਂ ਦਾ ਜ਼ੋਰ ਪਿਆ, ਅਗਲਿਆਂ ਨੇ ਮੰਦਰ ਢਾਹ ਕੇ ਰਾਮ ਮੰਦਰ ਬਣਾ ਲਿਆ, ਮਸਜਿਦ ਢਾਹ ਦਿੱਤੀ। ਅੱਛਾ, ਸਿੱਖ ਜਗਤ ਦਾ ਰਾਜ ਐਸਾ ਸੀ, ਚਾਹੇ ਉਹ ਇਸਲਾਮ ਦੀਆਂ ਮਸਜਿਦਾਂ ਸਨ ਤੇ ਚਾਹੇ ਹਿੰਦੂ ਵੀਰਾਂ ਦੇ ਮੰਦਰ ਸਨ, ਮੰਦਰਾਂ ਮਸਜਿਦਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਦਾਨ ਕੀਤਾ। ਗੁਰਦੁਆਰੇ ਤੇ ਸੋਨੇ ਵਿੱਚ ਮੜ੍ਹਨੇ ਹੀ ਸਨ, ਕਿਉਂਕਿ ਉਹ ਸਿੱਖ ਧਰਮ ਨੂੰ ਬਿਲੋਂਗ ਕਰਦਾ ਸੀ। ਆ ਹੁਣ ਵਾਲੇ ਵੀ ਜਿਹੜੇ ਰਾਜ ਕਰੀ ਜਾਂਦੇ ਨੇ, ਇਹ ਸਾਡੇ ਜਿਹੜੇ ਮੀਡੀਆ ਵਿੱਚ ਸਥਾਨ ਨੇ ਤਿੰਨ ਕੁ, ਚਾਹੇ ਉਹ ਡੋਂਗਮਾਰ ਹੈ, ਚਾਹੇ ਉਹ ਹਰ ਕੀ ਪੌੜੀ ਆਪਾਂ ਕਹਿ ਦਿੰਦੇ, ਗਿਆਨ ਗੋਦੜੀ ਹਰਿਦੁਆਰ, ਉਹ ਢਾਹ ਕੇ ਪਾਂਡਿਆਂ ਨੇ ਕਬਜ਼ਾ ਕੀਤਾ ਹੈ। ਤੋ ਮੈਂ ਕਈ ਵਾਰ ਇਹ ਜ਼ਿਕਰ ਕਰਦਾ ਹੁੰਨਾ ਵੀ ਜਦੋਂ ਸਾਡਾ ਖਾਲਸਾ ਰਾਜ ਸੀ, ਉਹ ਤੁਹਾਡੇ ਅਸੀਂ ਮੰਦਰ ਬਣਾਏ, ਅੱਜ ਤੁਹਾਡਾ ਜ਼ੋਰ ਹੈ, ਸਿਰਾਂ ਦੀ ਗਿਣਤੀ ਵੱਧ ਹੈ, ਤੁਹਾਡੀਆਂ ਵੋਟਾਂ ਵੱਧ ਨੇ, ਤੁਸੀਂ ਸਾਡੇ ਸਥਾਨਾਂ ਨੂੰ ਸੋਨੇ ਨਾਲ ਤੇ ਕੀ ਮੜ੍ਹਨਾ, ਸਾਡੇ ਬਣੇ ਵੀ ਢਾਈ ਜਾਂਦੇ ਹੋ। ਤੋ ਬਾਕੀ ਇਹ ਮੈਂ ਬਹੁਤਾ ਗਿਲੇ ਸ਼ਿਕਵੇ 'ਚ ਨਹੀਂ ਪੈਂਦਾ ਹੁੰਦਾ, ਰਾਜ ਭਾਗ ਦੀਆਂ ਬਾਤਾਂ ਨੇ, ਜਿੱਦਣ ਸਾਡਾ ਆਵੇਗਾ ਅਸੀਂ ਆਪੇ ਨਜਿੱਠ ਲਵਾਂਗੇ। ਅੱਜ ਜਿਨ੍ਹਾਂ ਦਾ ਰਾਜ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜਦੋਂ ਖਾਲਸੇ ਦਾ ਰਾਜ ਸੀ ਸਾਡੇ ਨਾਲ ਵਿਵਹਾਰ ਕਿੱਦਾਂ ਦਾ ਸੀ ਤੇ ਅੱਜ ਅਸੀਂ ਕੀ ਕਰ ਰਹੇ ਹਾਂ। ਬਾਕੀ ਐਕਸਪਾਇਰੀ ਡੇਟ ਹਰੇਕ ਰਾਜ ਭਾਗ ਦੀ ਹੁੰਦੀ ਹੈ, ਕੋਈ ਰਾਜ ਅਟੱਲ ਨਹੀਂ ਹੈ ਦੁਨੀਆ ਤੇ। ਖੈਰ, ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਸੋਨੇ ਵਿੱਚ ਮੜ੍ਹ ਦਿੱਤੇ, ਹਜ਼ਾਰਾਂ ਏਕੜ ਜ਼ਮੀਨਾਂ ਗੁਰਦੁਆਰਿਆਂ ਦੇ ਨਾਮ ਲਾਈਆਂ, ਜਗੀਰਾਂ, ਵੀ ਆਮਦਨੀ ਆਉਂਦੀ ਰਵੇ ਤੇ ਸਥਾਨ ਚੜ੍ਹਦੀ ਕਲਾ ਨਾਲ ਚੱਲਦੇ ਰਹਿਣ। ਕਾਹਦੇ ਲਈ ਚੱਲਣ? ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ। ਉਹਦੀ ਭਾਵਨਾ ਕੁਝ ਐਸੀ ਸੀ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਜਿੱਥੇ ਵੀ ਗੁਰਾਂ ਦੇ ਚਰਨ ਪਏ ਨੇ ਉਸ ਮੁਕੱਦਸ ਜਗ੍ਹਾ ਦੀ ਧੂੜੀ ਨੂੰ ਸਿੱਖ ਮਸਤਕ ਨਾਲ ਲਾਉਂਦਾ ਹੈ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸਿੱਖ ਦੋ ਪ੍ਰਕਾਰ ਦੀ ਘਾਲਣਾ ਘਾਲਦੇ ਨੇ, ਉਪਾਸ਼ਨਾ ਬੰਦਗੀ ਵੀ ਕਰਦੇ ਨੇ ਤੇ ਗੁਰਸਥਾਨ ਬਣਾ ਕੇ ਸੇਵਾ ਵੀ ਕਰਦੇ ਨੇ। ਆਓ ਉਸ ਜਰਨੈਲ ਵੱਲ ਵਧੀਏ ਜਿਹਦੀ ਯਾਦ ਵਿੱਚ ਇੱਥੇ ਆਪਾਂ ਬੈਠੇ ਹਾਂ, ਸਰਦਾਰ ਸ਼ਾਮ ਸਿੰਘ ਅਟਾਰੀ। 10 ਫਰਵਰੀ 1846 ਈਸਵੀ ਦੇ ਵਿੱਚ ਸ਼ਹਾਦਤ ਦੀ ਅਵਧੀ ਜਿਸ ਨੇ ਮਾਣੀ ਹੈ। ਇਹ ਸਭਰਾਵਾਂ ਦਾ ਇਲਾਕਾ ਜੰਗ ਦਾ ਮੈਦਾਨ ਸੀ ਜਦੋਂ ਬ੍ਰਿਟਿਸ਼ ਅੰਪਾਇਰ ਦਾ ਤੇ ਸਿੱਖ ਅੰਪਾਇਰ ਦਾ ਯੁੱਧ ਹੋਇਆ ਹੈ। ਇੱਕ ਵਿਦਵਾਨ ਹੈ ਅੰਗਰੇਜ਼, ਲੈਪਲ ਐਚ ਗ੍ਰਿਫਿਨ ਉਹਦਾ ਨਾਮ ਹੈ। ਉਹ ਜ਼ਿਕਰ ਕਰਦਾ ਹੈ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਜੱਟ ਖਾਨਦਾਨ ਦੇ ਚੰਗੇ ਪ੍ਰਤੀਨਿਧਾਂ ਵਿੱਚੋਂ ਸਿਰਮੌਰ ਸੀ। ਉਹ ਮਰਦਾਊਪੁਣੇ, ਹਿੰਮਤ ਤੇ ਦਲੇਰੀ 'ਚ ਸਭ ਤੋਂ ਅੱਗੇ ਸੀ। ਉਸ ਦੀ ਮੌਤ ਨਾਲ ਸਿੱਖ ਰਾਜ ਨੂੰ ਜੋ ਘਾਟਾ ਪਿਆ ਹੈ, ਉਹਦੀ ਪੂਰਤੀ ਉਸ ਦਿਨ ਤੋਂ ਬਾਅਦ ਹੋ ਨਹੀਂ ਸਕੀ। ਆਪਦੇ ਭਾਂਡੇ ਨੂੰ ਆਪ ਤੇ ਸਲਾਹੀਦਾ ਹੀ ਹੈ, ਸਵਾਦ ਉਦੋਂ ਆਉਂਦਾ ਜਦੋਂ ਗੈਰ ਸਿੱਖ ਸਾਡੇ ਭਾਂਡੇ ਨੂੰ ਸਲਾਹਵੇ। ਬੜੇ ਵਿਦਵਾਨ ਲੋਕਾਂ ਨੇ, ਬ੍ਰਿਟਿਸ਼ ਅੰਪਾਇਰ ਨਾਲ ਸੰਬੰਧਿਤ ਲੋਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਨੂੰ ਸਜਦਾ ਕੀਤਾ ਹੈ, ਚਾਹੇ ਉਹ ਮੈਕੈਲਫ ਹੈ, ਹੋਰ ਕਈ ਵਿਦਵਾਨ ਹੋਏ ਨੇ।
ਜੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਆਪਾਂ ਪਿਛੋਕੜ ਵੱਲ ਝਾਤ ਮਾਰੀਏ, ਇਹਨਾਂ ਦੀ ਗੋਤ ਸਿੱਧੂ ਸੀ, ਰਾਹਕ ਸਨ, ਜ਼ਮੀਂਦਾਰਾ ਧੰਦਾ ਕਰਦੇ ਸਨ। ਸਿੱਧੂਆਂ ਦੇ ਪਿਛੋਕੜ ਵੱਲ ਜਾਣਾ ਹੋਵੇ ਨਾ, ਇਹਨਾਂ ਦਾ ਪਿਛੋਕੜ ਰਾਜਸਥਾਨ ਨਾਲ ਜੁੜਦਾ ਹੈ, ਜੈਸਲਮੇਰ। ਭੱਟੀ ਰਾਜਪੂਤ ਸਨ। ਇਹਨਾਂ ਦੇ ਵੱਡੇ ਵਡੇਰੇ ਫੂਲ ਮਹਿਰਾਜ ਦੇ ਇਲਾਕੇ ਵਿੱਚ ਆ ਕੇ ਆਬਾਦ ਹੋਏ। ਇੱਕ ਇਹਨਾਂ ਦਾ ਵੱਡਾ ਸੀ ਧੀਰਮਲ। ਉਸ ਰਾਜਪੂਤ ਨੇ ਲੁਧਿਆਣਾ ਜ਼ਿਲ੍ਹੇ ਦੇ ਅੰਦਰ ਪਿੰਡ ਇੰਦਗੜ੍ਹ ਕਾਉਂਕੇ ਦੀ 1560 ਈਸਵੀ ਵਿੱਚ ਨੀਂਹ ਰੱਖੀ। ਅੱਜ ਕੱਲ੍ਹ ਉਹ ਪਿੰਡ ਕਾਉਂਕੇ ਕਲਾਂ ਕਰਕੇ ਪ੍ਰਚਲਿਤ ਹੈ ਮਾਲਵੇ ਵਿੱਚ। ਨਾਨਕਸਰ ਦੇ ਕਰੀਬ ਹੀ ਪੈਂਦਾ ਹੈ, ਜਗਰਾਉਂ ਦੇ। ਇਸੇ ਖਾਨਦਾਨ ਦੇ ਵਿੱਚ ਕਾਹਨ ਚੰਦ ਪੈਦਾ ਹੋਇਆ ਕੋਈ 1700 ਈਸਵੀ ਦੇ ਇਰਦ ਗਿਰਦ। ਕਾਹਨ ਚੰਦ ਦੇ ਦੋ ਸੁਪੁੱਤਰ ਹੋਏ, ਕੌਰ ਸਿੰਘ ਤੇ ਇੱਕ ਦਾ ਨਾਮ ਸੀ ਗਹੌਰ ਸਿੰਘ। ਦੋਵੇਂ ਬੜੇ ਸੂਰਬੀਰ ਸਨ, ਕਿਉਂਕਿ ਰਾਜਪੂਤਾਨਾ ਜਿਹੜਾ ਸੀ ਜਾਂ ਜੱਟ ਜਾਂ ਜਾਟ ਜਿਹੜੇ ਸੀ, ਇਹਨਾਂ ਤੇ ਸਿੱਖੀ ਦਾ ਬੜਾ ਅਸਰ ਪਿਆ। ਦੂਜੀਆਂ ਸ਼੍ਰੇਣੀਆਂ ਵੀ ਜਿਵੇਂ ਮਜ਼੍ਹਬੀ ਸਿੰਘ ਸਨ ਜਾਂ ਹੋਰ ਕੋਈ ਵੀ ਵਰਣ ਵਿੱਚੋਂ ਸਨ, ਜਦੋਂ ਇੱਕੇ ਬਾਟੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ, ਕਲਗੀਧਰ ਨੇ ਊਚ ਨੀਚ ਮਿਟਾ ਦਿੱਤੀ, ਤਕਰੀਬਨ ਹੀ ਕਾਫੀ ਕਮਿਊਨਿਟੀਜ਼ ਸਿੱਖੀਜ਼ਮ ਨੂੰ ਫੋਲੋ ਕਰਨ ਲੱਗ ਪਈਆਂ ਸਨ। ਦੇਵ ਨੇ ਤੈਸੀ ਹੋਈ, ਕੋਈ 1735 ਦੇ ਇਰਦ ਗਿਰਦ ਦੀ ਗੱਲ ਹੈ, ਮਾਝੇ ਵਿੱਚ ਚਲੇ ਗਏ। ਮਾਝੇ ਇਹਨਾਂ ਨੇ ਪਿੰਡ ਅਟਾਰੀ ਵਸਾਉਣਾ ਕੀਤਾ। ਹੁਣ ਮਾਝੇ ਦੀ ਧਰਤੀ ਤੇ ਇਹ ਅਟਾਰੀ ਵਾਲੇ ਸਰਦਾਰ ਕਰਕੇ ਪ੍ਰਸਿੱਧ ਹੁੰਦੇ ਨੇ। ਅਟਾਰੀ ਲਫ਼ਜ਼ ਵੀ ਉਸ ਨਗਰ ਲਈ ਤਾਂ ਵਰਤਿਆ ਗਿਆ, ਇਹਨਾਂ ਨੇ ਰਹਿਣ ਲਈ ਇੱਕ ਕੈਸਲ, ਕਿਲ੍ਹੇ ਨੁਮਾ ਉੱਚੀ ਅਟਾਰੀ ਵਾਲਾ ਮਹੱਲ ਬਣਾਇਆ ਸੀ, ਤਕੜੇ ਲੋਕ ਸਨ। ਹੁਣ ਉੱਥੇ ਪਰਿਵਾਰ ਰਹਿੰਦਾ ਹੈ। ਇਹਨਾਂ ਦੇ ਪਰਿਵਾਰ ਦੇ ਵਿੱਚ ਗਹੌਰ ਸਿੰਘ ਦੇ ਤਿੰਨ ਫਰਜ਼ੰਦ ਪੈਦਾ ਹੋਏ, ਦਲ ਸਿੰਘ, ਦਿਆਲ ਸਿੰਘ ਤੇ ਨਿਹਾਲ ਸਿੰਘ। ਇਹਨਾਂ ਚੋਂ ਜਿਹੜਾ ਦਿਆਲ ਸਿੰਘ ਹੋਇਆ ਹੈ, ਉਹਦੇ ਘਰ ਸ਼ਾਮ ਸਿੰਘ ਅਟਾਰੀ ਦਾ ਜਨਮ ਹੋਇਆ। ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਨੇ। ਬਾਣੀ ਆਂਹਦੀ ਹੈ ਨਾ, "ਬੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ।" ਕਈ ਆਂਹਦੇ ਜੀ ਕਿਸਮਤ ਨਾਲ ਮਿਲਦਾ ਹੈ, ਇਹ ਮੰਨਦੇ ਆਪਾਂ ਵੀ ਕਰਮਗਤ ਬੜੀ ਬਲਵਾਨ ਹੈ, ਪਰ ਗੁਰੂ ਨਾਨਕ ਪਤਾ ਕੌਣ ਹੈ? He is the creator. ਜਿਹਨੇ ਕਿਸਮਤ ਲਿਖੀ ਹੈ, ਉਹ ਗੁਰੂ ਨਾਨਕ ਬਣ ਕੇ ਦੁਨੀਆ ਤੇ ਪ੍ਰਗਟ ਹੋਇਆ। ਉਹ ਕਲਮ ਫੇਰ ਦਿੰਦਾ ਹੈ, ਲੇਖ ਬਦਲ ਦਿੰਦਾ ਹੈ, ਉਹਦੀ ਅਜ਼ਮਤ ਹੈ, ਕਰਾਮਾਤ ਹੈ। ਮਿਸਲਾਂ ਦਾ ਜਦੋਂ ਜ਼ੋਰ ਸੀ ਤੇ ਸਰਦਾਰ ਸ਼ਾਮ ਸਿੰਘ ਦੇ ਦਾਦਾ ਗਹੌਰ ਸਿੰਘ ਭੰਗੀਆਂ ਦੀ ਮਿਸਲ ਵਿੱਚ ਸੇਵਾ ਕਰਦੇ ਸਨ। ਇਹਨਾਂ ਦੇ ਸਾਰੇ ਸਾਥੀ ਸਰਦਾਰ ਲਹਿਣਾ ਸਿੰਘ ਭੰਗੀ ਦੇ ਨਾਲ ਰਹਿੰਦੇ ਸਨ। ਜਦੋਂ ਗਹੌਰ ਸਿੰਘ ਦੁਰਾਨੀਆਂ ਦੀ ਜੰਗ ਦੇ ਵਿੱਚ ਸ਼ਹੀਦ ਹੋਇਆ ਤੇ ਸਰਦਾਰ ਨਿਹਾਲ ਸਿੰਘ ਆਪਣੀ ਪਿਤਾ ਦੀ ਥਾਂ ਤੇ ਮੁਖੀ ਨਿਯੁਕਤ ਹੋਇਆ ਕਬੀਲੇ ਦਾ। ਖਾਲਸੇ ਨੇ 1764 ਈਸਵੀ ਵਿੱਚ ਜਦੋਂ ਲਾਹੌਰ ਤੇ ਕਬਜ਼ਾ ਕੀਤਾ ਸੀ ਨਾ, ਉਦੋਂ ਸਰਦਾਰ ਨਿਹਾਲ ਸਿੰਘ ਸਰਦਾਰ ਲਹਿਣਾ ਸਿੰਘ ਭੰਗੀ ਦੇ ਨਾਲ ਸੀ। ਪਿਛੋਕੜ ਇਹਨਾਂ ਦਾ ਸੂਰਮਿਆਂ ਦਾ ਹੈ। ਭੰਗੀ ਸਰਦਾਰ ਨੇ ਅਟਾਰੀ ਵਾਲੇ ਸਰਦਾਰਾਂ ਦੀ ਕਦਰ ਕਰਦੇ ਹੋਏ ਪਸਰੂਰ ਦਾ ਪਰਗਣਾ ਦਿੱਤਾ, ਜਿਹਦੀ ਸਾਲਾਨਾ ਆਮਦਨੀ ਤਕਰੀਬਨ 1.5 ਲੱਖ ਰੁਪਈਆ ਸੀ। ਹੁਣ ਅਟਾਰੀ ਵਾਲੇ ਸਰਦਾਰਾਂ ਦੀ ਆਮਦਨੀ ਵੀ ਵਧ ਗਈ। ਮਹਾਰਾਜਾ ਰਣਜੀਤ ਸਿੰਘ ਬੜਾ ਕਦਰਦਾਨ ਸੀ ਬਹਾਦਰਾਂ ਦਾ। ਉਹਦੀ ਪਾਰਖੂ ਅੱਖ ਨੇ ਨਾ ਪਹਿਚਾਣਿਆ ਸੀ ਨਿਹਾਲ ਸਿੰਘ ਨੂੰ ਵੀ ਕਿਸੇ ਹੀਲੇ ਭੰਗੀਆਂ ਦੀ ਮਿਸਲ ਤੋਂ ਜੁਦਾ ਕਰਕੇ ਇਹਨੂੰ ਆਪਣੇ ਨਾਲ ਲੈ ਆਵਾਂ। ਕਿਧਰੇ ਸਰਦਾਰ ਨਿਹਾਲ ਸਿੰਘ ਦੀ ਭੰਗੀ ਸਰਦਾਰ ਸਾਹਿਬ ਸਿੰਘ ਨਾਲ ਅਣਬਣ ਹੋ ਗਈ। ਉਹ ਅਟਾਰੀ ਆ ਗਿਆ, ਘਰ ਟਿਕ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਖਹਿੜਾ ਨਾ ਛੱਡਿਆ, ਪ੍ਰੇਮ ਦੇ ਨਾਲ ਪ੍ਰਭਾਵਿਤ ਕਰਕੇ ਨਾਲ ਜੋੜਿਆ ਤੇ ਬਹੁਤ ਸਾਰੀਆਂ ਜਗੀਰਾਂ ਭੇਟਾ ਵਿੱਚ ਦਿੱਤੀਆਂ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਨਿਹਾਲ ਸਿੰਘ ਸ਼ਾਮਲ ਹੋਇਆ ਤੇ ਕੱਛ ਦੇ ਇਲਾਕੇ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਜਰਨੈਲੀ 'ਚ ਰਹਿ ਕੇ ਇਹਨੇ ਫਤਿਹ ਕੀਤਾ। ਦੱਸਦੇ ਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਢਿੱਲਾ ਮੱਠਾ ਹੋਇਆ ਨਾ, ਤੇ ਸਰਦਾਰ ਨਿਹਾਲ ਸਿੰਘ ਨੇ ਅਰਦਾਸ ਕੀਤੀ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੇਰੀ ਉਮਰ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਲੱਗ ਜਾਵੇ। ਵਫਾਦਾਰੀ ਦੀ ਹੱਦ ਹੈ। ਅਰਦਾਸ ਸੁਣਦਾ ਹੈ ਗੁਰੂ। ਗੁਰੂ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰੂ ਪਹਿ ਪਾਈ। ਜਿਹੜਾ ਗੁਰੂ ਗੁਰੂ ਜਪਦਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਹੈ, his prayers are answered. ਕਦੇ ਵੀ ਅਰਦਾਸ ਅਜਾਈਂ ਨਹੀਂ ਜਾਂਦੀ। ਬਚਨ ਸੁਣੇ ਗਏ, ਮਹਾਰਾਜਾ ਰਣਜੀਤ ਸਿੰਘ ਰਾਜੀ ਹੋ ਗਿਆ ਤੇ ਸਰਦਾਰ ਨਿਹਾਲ ਸਿੰਘ 1819 ਈਸਵੀ ਨੂੰ ਪਰਲੋਕ ਸਿਧਾਰ ਗਏ। ਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਜਿਹੜਾ ਪੈਦਾ ਹੋਇਆ ਉਹਨੇ ਮਿਟਣਾ ਹੀ ਹੈ। ਹਾਂ, ਕਰਮ ਕੈਸੇ ਕੀਤੇ ਨੇ, ਨਾਮਣਾ ਰਹਿ ਜਾਂਦਾ ਹੈ। ਮਾੜੇ ਹੋਏ ਤੇ ਲਾਹਨਤਾਂ ਰਹਿ ਜਾਂਦੀਆਂ, ਚੰਗੇ ਹੋਏ ਤੇ ਬੱਲੇ ਬੱਲੇ ਵਡਿਆਈ ਰਹਿ ਜਾਂਦੀ ਹੈ। ਹੁਣ ਸਰਦਾਰ ਨਿਹਾਲ ਸਿੰਘ ਦੀ ਜਗ੍ਹਾ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਹੱਥ ਕਬੀਲੇ ਦੀ ਵਾਗਡੋਰ ਆ ਗਈ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਇਹ ਸ਼ਾਮਲ ਹੈ। ਇੰਨੀ ਆਮਦਨੀ ਵਧ ਗਈ ਸੀ ਅਟਾਰੀ ਵਾਲੇ ਸਰਦਾਰਾਂ ਦੀ, ਜ਼ਿਕਰ ਆਉਂਦਾ ਵੀ 3 ਲੱਖ ਦੇ ਕਰੀਬ ਜਗੀਰ ਆਉਂਦੀ ਸੀ ਇਹਨਾਂ ਨੂੰ। ਇਹਨਾਂ ਕੋਲ ਆਪਣੇ ਹਾਥੀ ਘੋੜੇ, ਵਾਧੂ ਸੇਵਕ ਸਨ। ਇੰਨਾ ਇਹਨਾਂ ਦਾ ਜ਼ੋਰ ਵਧਦਾ ਗਿਆ। ਹੁਣ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਫੌਜ ਹੈ ਨਾ, ਇੱਕ ਵਾਰ ਮੁਲਤਾਨ ਤੇ ਇਹਨਾਂ ਚੜ੍ਹਾਈ ਕਰਨੀ ਸੀ। ਮੁਲਤਾਨ ਦੀ ਜੰਗ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਫਰਜ਼ੰਦ ਖੜਕ ਸਿੰਘ ਨੂੰ ਮੁਹਿੰਮ ਦੀ ਅਗਵਾਈ ਕਰਨ ਤੋਰ ਦਿੱਤਾ। ਹੁਣ ਬੱਬਰ ਸ਼ੇਰ ਅਗਵਾਈ ਕਰ ਰਿਹਾ ਹੈ ਸ਼ੇਰਾਂ ਦੀ, ਜੰਗ ਤੇ ਜਿੱਤਿਆ ਹੀ ਜਾਵੇਗਾ। ਸ਼ਾਮ ਸਿੰਘ ਅਟਾਰੀ ਵੀ ਇਸ ਜੰਗ ਦੇ ਵਿੱਚ ਸ਼ਾਮਲ ਸਨ। ਮੁਲਤਾਨ ਦੇ ਖਿਜਰੀ ਦਰਵਾਜ਼ੇ ਵੱਲ ਮੂੰਹ ਕਰਕੇ ਬੀੜੀ ਹੋਈ ਭੰਗੀਆਂ ਦੀ ਤੋਪ ਨੇ ਐਸੀ ਗੋਲਿਆਂ ਦੀ ਵਰਖਾ ਕੀਤੀ, ਮਜ਼ਬੂਤ ਫਸੀਲ ਵਿੱਚ ਪਾੜ ਪਾ ਦਿੱਤਾ। ਤੇ ਜਦੋਂ ਪਾੜ ਪੈ ਗਿਆ ਕੰਧ ਦੇ ਵਿੱਚ, ਖਾਲਸਾ ਫੌਜ ਕਿਲ੍ਹੇ ਅੰਦਰ ਦਾਖਲ ਹੋਈ। ਖੈਬਰਾਂ ਦੇ ਉੱਥੇ ਕੜਾਕੇ ਹੋਏ, ਰਫਲਾਂ ਦੇ ਉੱਥੇ ਤੜਾਕੇ ਹੋਏ, ਨੇਜਿਆਂ ਵਿੱਚ ਸਿੰਘਾਂ ਨੇ ਇਦਾਂ ਪਠਾਣ ਪਰੋ ਲਏ ਜਿੱਦਾਂ ਸੀਖ ਵਿੱਚ ਮੁਰਗਾ ਪਰੋਇਆ ਹੁੰਦਾ ਹੈ। ਲਹੂ ਦੀਆਂ ਧਾਰਾਂ ਵਹਿ ਤੁਰੀਆਂ। ਗੁਲੇ ਹੋਲੀ ਉੱਥੇ ਇਉਂ ਜਾਪਿਆ ਖੇਡੀ ਗਈ ਹੋਵੇ, ਹੋਲੀ ਵਰਗਾ ਰੰਗ ਉੱਥੇ ਫੈਲਿਆ ਹੈ। ਅਕਾਲੀ ਫੂਲਾ ਸਿੰਘ ਗਾਂਡੀਵ ਨੇ ਜਰਨੈਲ ਮੁਜ਼ੱਫਰ ਖਾਨ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਇੱਕੇ ਵਾਰ ਨਾਲ ਧੜ ਨਾਲੋਂ ਉਹਦਾ ਸਿਰ ਜੁਦਾ ਕੀਤਾ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਦੱਖਣੀ ਬਾਹੀ ਦੀ ਕਮਾਨ ਸੰਭਾਲੀ। ਮੁਜ਼ੱਫਰ ਖਾਨ ਦਾ ਫਰਜ਼ੰਦ ਸ਼ਾਹ ਨਿਵਾਜ਼ ਬਾਬਾ ਸ਼ਾਮ ਸਿੰਘ ਅਟਾਰੀ ਨੇ ਪਾਰ ਬੁਲਾ ਦਿੱਤਾ। ਉਦੋਂ ਬਾਬਾ ਸ਼ਾਮ ਸਿੰਘ ਦਾ ਮੋਢਾ ਘਾਇਲ ਹੋਇਆ ਸੀ, ਬੜਾ ਇੱਥੇ ਭਾਰੀ ਵਾਰ ਬਾਬਾ ਸ਼ਾਮ ਸਿੰਘ ਅਟਾਰੀ ਦੇ ਲੱਗਾ ਸੀ। ਮੁਜ਼ੱਫਰ ਖਾਂ ਦੇ ਤਿੰਨ ਫਰਜ਼ੰਦ ਹੋਰ, ਮੁਮਤਾਜ਼ ਖਾਂ, ਹੱਕ ਨਿਵਾਜ਼, ਸ਼ਬਾਜ਼ ਖਾਂ ਉੱਥੇ ਮੋਏ ਨੇ। ਖਾਲਸਾਈ ਤੇਗ ਦਾ ਸਵਾਦ ਚੱਖ ਕੇ ਮਿਟ ਗਏ। ਦੱਸਦੇ ਨੇ ਸ਼ਹਿਜ਼ਾਦਾ ਖੜਕ ਸਿੰਘ ਦੀ ਸੰਜੋ, ਉਹ ਪਹਿਨੀ ਹੋਈ ਲੋਹੇ ਦੀ ਵਰਦੀ ਲਹੂ ਦੇ ਰੰਗ ਵਿੱਚ ਨੁਚੜੀ ਪਈ ਸੀ। ਸੂਰਮਾ ਖੜ੍ਹਾ ਸੀ, ਰਣ ਸਿੰਘੇ ਨਗਾਰੇ ਵੱਜ ਰਹੇ ਸਨ। ਤਲਵਾਰ ਲਹਿਰਾ ਕੇ ਫਤਿਹ ਦਾ ਐਲਾਨ ਕੀਤਾ। ਸਰਕਾਰੇ ਖਾਲਸਾ ਨੇ ਹੈਦਰੀ ਝੰਡਾ ਲਾਹ ਕੇ ਖਾਲਸਾ ਰਾਜ ਦਾ ਝੰਡਾ ਮੁਲਤਾਨ ਦੇ ਕਿਲ੍ਹੇ ਤੇ ਬੁਲੰਦ ਕੀਤਾ। ਦੱਸਦੇ ਨੇ ਕੋਈ 4000 ਦੇ ਇਰਦ ਗਿਰਦ ਸਿੰਘ ਸ਼ਹੀਦ ਹੋਏ ਨੇ ਤੇ 12,000 ਦੇ ਕਰੀਬ ਉੱਥੇ ਪਠਾਣ ਮਿੱਟੀ 'ਚ ਮਿਲਾਏ ਨੇ। ਹੁਣ ਰੋਹ ਬੜਾ ਹੈ ਸਿੱਖਾਂ ਵਿੱਚ, ਕਿਉਂਕਿ ਇਸ ਜੰਗ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਤੇ ਨਿਧਾਨ ਸਿੰਘ ਇਹ ਕੁਝ ਫੱਟ ਖਾ ਕੇ ਜ਼ਖਮੀ ਹੋਏ ਸਨ। ਸ਼ਹਿਜ਼ਾਦਾ ਖੜਕ ਸਿੰਘ ਨੇ ਜਿਉਂਦੇ ਪਠਾਨ ਸਿਪਾਹੀਆਂ ਨੂੰ ਆਵਾਜ਼ ਦਿੱਤੀ ਵੀ ਆਪਣੇ ਸਾਥੀਆਂ ਦੀਆਂ ਲਾਸ਼ਾਂ ਲੈ ਜਾਓ, ਆਪਣੇ ਦੀਨ ਅਨੁਸਾਰ, ਅਕੀਦੇ ਅਨੁਸਾਰ ਇਹਨਾਂ ਨੂੰ ਦਫਨ ਕਰ ਦਿਓ। ਖਾਲਸਾ ਕਦੇ ਵੀ ਹਾਰੇ ਤੇ ਨਿਹੱਥੇ ਤੇ ਵਾਰ ਨਹੀਂ ਕਰਦਾ। ਮੁਲਤਾਨ ਦੇ ਖੁੱਲ੍ਹੇ ਮੈਦਾਨ ਵਿੱਚ ਪੰਥ ਖਾਲਸਾ ਖੜ੍ਹਾ ਹੈ, ਭੀੜ ਉਮੜ ਪਈ ਹੈ ਜਿੱਤੀਆਂ ਫੌਜਾਂ ਦੇ ਦੀਦਾਰ ਕਰਨ ਦੇ ਲਈ। ਉਹ ਹਾਰੇ ਸਿਪਾਹੀ ਵੀ ਆਲੇ ਦੁਆਲੇ ਖਲੋਤੇ ਹੋਏ ਸਨ। ਕਹਿੰਦੇ ਜਰਨੈਲ ਮੁਜ਼ੱਫਰ ਖਾਨ ਦੇ ਦੋ ਬਚੇ ਹੋਏ ਛੋਟੇ ਸ਼ਹਿਜ਼ਾਦੇ ਸਿਰ ਝੁਕਾ ਕੇ ਖਲੋਤੇ ਹੋਏ ਨੇ ਤੇ ਰਾਜਾ ਖੜਗ ਸਿੰਘ ਆਪਣੀ ਲਹੂ ਭਿੱਜੀ ਤਲਵਾਰ ਨੂੰ, ਸ਼ਮਸ਼ੀਰ ਨੂੰ ਸਾਫ਼ ਕਰਨ ਦੇ ਵਿੱਚ ਮਸਰੂਫ ਹੈ। ਗੜਵੇ ਦੇ ਨਾਲ ਜਲ ਦੀ ਧਾਰ ਮਾਰ ਰਿਹਾ ਹੈ। ਪਰ ਸ਼ਸਤਰ ਸਾਫ਼ ਕਰਦਿਆਂ ਕਰਦਿਆਂ ਨਵਾਬ ਦੇ ਸ਼ਹਿਜ਼ਾਦਿਆਂ ਵੱਲ ਤੱਕਿਆ ਹੈ। ਉਹ ਕਰੀਬ ਖਲੋਤੇ ਨੇ, ਸਿਰ ਉਠਾ ਕੇ ਪੁੱਛਦਾ ਹੈ, ਛੋਟੇ, ਤੇਰਾ ਨਾਮ ਕੀ ਹੈ? ਕੰਬਦੀ ਹੋਈ ਜ਼ੁਬਾਨ ਦੇ ਨਾਲ ਇੱਕ ਬੋਲਿਆ, ਕਹਿੰਦਾ ਜੀ ਸਰਫਰਾਜ਼। ਦੂਜੇ ਨੂੰ ਪੁੱਛਿਆ ਰਾਜਾ ਖੜਕ ਸਿੰਘ ਨੇ, ਤੇਰਾ ਛੋਟੇ ਨਾਂ ਕੀ ਹੈ? ਕਹਿੰਦਾ ਜੀ ਜ਼ੁਲਫਕਾਰ ਖਾਂ। ਹੁਣ ਸਾਰੀ ਭੀੜ ਇਹ ਦ੍ਰਿਸ਼ ਵੇਂਹਦੀ ਹੈ ਵੀ ਤਲਵਾਰ ਸਾਫ਼ ਕਰ ਲਈ ਹੈ ਖੜਕ ਸਿੰਘ ਨੇ, ਉੱਪਰ ਹੱਥ ਲਹਿਰਾਇਆ ਹੈ, ਇੱਕੇ ਵਾਰ ਦੇ ਨਾਲ ਲੱਗਦਾ ਹੈ ਦੋਵੇਂ ਸ਼ਹਿਜ਼ਾਦਿਆਂ ਦੇ ਸਿਰ ਕਲਮ ਕਰੇਗਾ। ਪਤਾ ਨਹੀਂ ਕੀ ਮਨ ਵਿੱਚ ਆਈ। ਉਹ ਜਿਹੜਾ ਲਹਿਰਾਉਂਦਾ ਹਸਤ ਸੀ ਉਹ ਨੀਚੇ ਆਇਆ, ਤਲਵਾਰ ਮਿਆਨ ਵਿੱਚ ਪੈ ਗਈ। ਦੋਵਾਂ ਸ਼ਹਿਜ਼ਾਦਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਕਹਿੰਦਾ, ਚਲੋ ਪਿਤਾ ਹਜ਼ੂਰ ਦੇ ਸਾਹਮਣੇ ਤੁਹਾਨੂੰ ਲਾਹੌਰ ਦਰਬਾਰ ਵਿੱਚ ਪੇਸ਼ ਕਰਾਂਗਾ, ਮੈਂ ਨਿਹੱਥਿਆਂ ਤੇ ਵਾਰ ਨਹੀਂ ਕਰਨਾ। ਮਹਾਰਾਜਾ ਰਣਜੀਤ ਸਿੰਘ ਦਾ ਫਰਜ਼ੰਦ ਖੜਗ ਸਿੰਘ ਸ਼ਹਿਜ਼ਾਦਿਆਂ ਨੂੰ ਗ੍ਰਿਫਤ ਵਿੱਚ ਲੈ ਕੇ ਲਾਹੌਰ ਦਰਬਾਰ ਵਿੱਚ ਪਹੁੰਚਦਾ ਹੈ। ਵੇਖੋ ਕਿਰਦਾਰ ਸਿੱਖ ਜਗਤ ਦੇ ਰਾਜੇ ਦਾ। ਦੂਸਰੇ ਬੰਨੇ ਕੰਪੈਰੀਜ਼ਨ ਕਰਿਓ ਤੁਸੀਂ ਆਮ ਰਾਜਿਆਂ ਨਾਲ, ਪੁਰਾਣਿਆਂ ਨਾਲ ਵੀ ਕਰ ਲਿਓ, ਬਾਬਰ ਵਰਗਿਆਂ ਨਾਲ, ਔਰੰਗਜ਼ੇਬ ਵਰਗਿਆਂ ਨਾਲ, ਅਜੋਕੇ ਸਮੇਂ ਇੰਦਰਾ ਗਾਂਧੀ ਨਾਲ ਵੀ ਕਰ ਲਿਓ। ਮਹਾਰਾਜਾ ਰਣਜੀਤ ਸਿੰਘ ਆਂਹਦਾ ਹੈ ਵੀ ਸ਼ਹਿਜ਼ਾਦਿਓ, ਤੁਹਾਡੇ ਅੱਬਾ ਤੇ ਤੁਹਾਡੇ ਵੱਡੇ ਭਾਈ ਮਰਦਾਂ ਵਾਂਗੂ ਜੰਗ ਲੜ ਕੇ ਸ਼ਹਾਦਤ ਦੀ ਅਵਧੀ ਮਾਣ ਗਏ, ਤੇ ਸ਼ੇਰੇ ਪੰਜਾਬ ਕਦੇ ਵੀ ਨਿਹੱਥੇ ਤੇ ਜਾਂ ਜੰਗੀ ਕੈਦੀ ਤੇ ਵਾਰ ਨਹੀਂ ਕਰਦਾ। ਜੰਗੀ ਕੈਦੀ ਸਮਝਦੇ ਹੋ? ਜੰਗ ਵਿੱਚ ਕੈਦ ਹੋ ਜਾਂਦੇ ਸਨ ਹਾਰ ਕੇ।
ਰੌਂ ਵਿੱਚ ਆ ਕੇ ਕਹਿੰਦਾ, ਆ 2500 ਮੋਹਰ ਲੈ ਲਓ, ਆਪਣੇ ਸ਼ਹੀਦਾਂ ਦੇ ਮਕਬਰੇ ਬਣਾ ਕੇ ਸ਼ਹੀਦਾਂ ਨੂੰ ਮਾਨ ਸਨਮਾਨ ਦਿਓ ਤੇ ਲਾਹੌਰ ਦਰਬਾਰ ਵੱਲੋਂ ਸ਼ਕਰਪੁਰ ਦੀ ਜਾਗੀਰ ਦੇ ਇਹ ਕਾਗਜ਼ ਲੈ ਲਓ। ਕਾਗਜ਼ ਦੇ ਕੇ ਆਖਣ ਲੱਗਾ, ਤੁਸੀਂ ਇੱਕ ਬਹਾਦਰ ਸਿਪਾਹੀ ਦੇ ਪੁੱਤਰ ਹੋ ਤੇ ਬਹਾਦਰ ਸਿਪਾਹੀ ਦੇ ਜਰਨੈਲ ਦੇ ਫਰਜ਼ੰਦ ਮੈਂ ਨਹੀਂ ਚਾਹੁੰਦਾ ਭੀਖ ਮੰਗਣ, ਉਹਨਾਂ ਕੋਲ ਜਗੀਰਾਂ ਚਾਹੀਦੀਆਂ ਨੇ। ਏਡਾ ਦਰਿਆ ਦਿਲ ਰਾਜਾ ਸੀ। ਦੱਸਦੇ ਨੇ ਵੀ ਦੋਵਾਂ ਸ਼ਹਿਜ਼ਾਦਿਆਂ ਨੇ ਰਾਜੇ ਨਾਲ ਜੱਫੀ ਪਾ ਕੇ ਇਉਂ ਵੈਰਾਗ ਕੀਤਾ ਜਿਵੇਂ ਸੱਚੀਂ ਬਾਪ ਦੇ ਗਲ ਲੱਗੇ ਹੁੰਦੇ ਨੇ। ਤੇ ਦੂਜੇ ਬੰਨੇ ਨਾਜ਼ਮ ਵਜ਼ੀਰ ਖਾਂ ਵੱਲ ਵੇਖੋ, ਸਾਹਿਬਜ਼ਾਦਿਆਂ ਦਾ ਕਾਤਲ। ਇੰਦਰਾ ਗਾਂਧੀ ਵੱਲ ਵੇਖੋ, ਅਕਾਲ ਬੁੰਗਾ ਢਾਹ ਕੇ ਕਿੰਨੇ ਸਿੰਘਾਂ ਨੂੰ ਸ਼ਹੀਦ ਕੀਤਾ ਹੈ। ਔਰੰਗਜ਼ੇਬ ਵੱਲ ਵੇਖੋ, ਜ਼ੁਲਮੋ ਸਿਤਮ ਦੀ ਹੱਦ ਕਰਕੇ ਗਿਆ ਉਹ ਬੰਦਾ। ਖਾਲਸਾ ਰਾਜ ਬਾਬਤ ਇਹ ਬਾਣੀ ਦੀਆਂ ਪੰਕਤੀਆਂ ਢੁਕਦੀਆਂ ਨੇ, ਬੇਗਮਪੁਰਾ ਸਹਿਤ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਥਾਉ। ਜਿੱਥੇ ਕੋਈ ਗਮ ਨਹੀਂ ਕਿਸੇ ਨੂੰ, ਸਾਰਿਆਂ ਦਾ ਅਦਬ ਹੈ, ਸਤਿਕਾਰ ਹੈ, ਨਾ ਤਸ਼ਵੀਸ਼ ਖਿਰਾਜ ਨਾ ਮਾਲ। ਇਸ ਰਾਜ ਦੇ ਵਿੱਚ ਤਸ਼ਵੀਸ਼, ਕਿਸੇ ਨੂੰ ਚਿੰਤਾ ਨਹੀਂ, ਨਾ ਕੋਈ ਇੱਥੇ ਮਸੂਲ ਦੀਆਂ ਬਾਤਾਂ ਨੇ, ਧੱਕੋ ਜ਼ੋਰੀ ਕਿਸੇ ਕੋਲੋਂ ਖੋਹਿਆ ਜਾਂਦਾ ਹੈ। ਖੌਫ ਨਾ ਖਤਾ ਨਾ ਤਰਸ ਜਵਾਲ, ਨਾ ਇੱਥੇ ਕਿਸੇ ਨੂੰ ਡਰਾਇਆ ਜਾਂਦਾ ਹੈ। ਐਸਾ ਰਾਜ ਸੀ ਖਾਲਸੇ ਦਾ। ਇਸੇ ਖਾਲਸਾ ਰਾਜ ਦਾ ਥੰਮ੍ਹ ਬਾਬਾ ਸ਼ਾਮ ਸਿੰਘ ਅਟਾਰੀ। ਦੱਸਦੇ ਨੇ 1819 ਨੂੰ ਮਹਾਰਾਜਾ ਰਣਜੀਤ ਸਿੰਘ ਵੱਲੋਂ ਫਿਰ ਕਸ਼ਮੀਰ ਨੂੰ ਚੜ੍ਹਦਾ ਹੈ। ਜ਼ਬਰ ਖਾਂ ਦੀ ਫੌਜ ਨੂੰ ਭਾਜੜਾਂ ਪਾ ਕੇ ਇਹ ਜੰਗ ਵੀ ਖਾਲਸੇ ਨੇ ਜਿੱਤ ਲਈ। ਇਸ ਜੰਗ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਜਵਾਲਾ ਸਿੰਘ ਪੜਾਣੀਆਂ, ਸਰਦਾਰ ਦਲ ਸਿੰਘ ਨੇ ਵੀ ਬੜੀ ਬਹਾਦਰੀ ਦਿਖਾਈ। ਮਹਾਰਾਜਾ ਰਣਜੀਤ ਸਿੰਘ ਨੇ ਕੀਮਤੀ ਪੁਸ਼ਾਕਾਂ ਦਿੱਤੀਆਂ ਆਪਣੇ ਇਹਨਾਂ ਸਾਰੇ ਜਰਨੈਲਾਂ ਨੂੰ। ਚਾਹੇ ਉਹ ਗੰਧਗੜ੍ਹ ਦੀ ਲੜਾਈ ਹੈ, ਚਾਹੇ ਉਹ ਠੇਰੀ ਨਰਨਾਰੀ ਜਹਾਂਗੀਰੀ ਯੂਸਫਜ਼ਈ ਦੀ ਲੜਾਈ ਹੈ, ਸਾਰੀਆਂ ਲੜਾਈਆਂ ਵਿੱਚ ਸ਼ਾਮ ਸਿੰਘ ਅਟਾਰੀ ਨੇ ਘਮਸਾਨ ਦਾ ਯੁੱਧ ਲੜਿਆ ਹੈ। ਅਟਕ ਕਿਲ੍ਹੇ ਦਾ ਨਾਮ ਬੜਾ ਪ੍ਰਚਲਿਤ ਹੈ। ਅਟਕ ਕਿਲ੍ਹਾ ਜਿੱਤਣਾ ਬੜਾ ਔਖਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਨਾ 1822 ਈਸਵੀ ਦੇ ਵਿੱਚ, ਮਾਰਚ ਦਾ ਮਹੀਨਾ ਹੈ, ਸਰਦਾਰ ਸ਼ਾਮ ਸਿੰਘ ਅਟਾਰੀ, ਸਰਦਾਰ ਜਗਤ ਸਿੰਘ, ਸਰਦਾਰ ਦਲ ਸਿੰਘ ਨੂੰ ਅਟਕ ਦੇ ਕਿਲ੍ਹੇ ਵੱਲ ਫੌਰਨ ਫੌਜਾਂ ਲੈ ਜਾਣ ਲਈ ਆਖਿਆ। ਆਂਹਦੇ ਨੇ ਮੁਹੰਮਦ ਅਜ਼ੀਮ ਖਾਂ ਜਿਹੜਾ ਅਟਕ ਤੇ ਹਮਲਾ ਕਰਨ ਨੂੰ ਫਿਰਦਾ ਹੈ ਨਾ, ਇਹਨਾਂ ਸੂਰਿਆਂ ਦੀ ਆਉਣ ਦੀ ਖਬਰ ਸੁਣ ਕੇ ਕਹਿੰਦੇ ਢਿੱਲਾ ਪੈ ਗਿਆ ਸੀ, ਜੂੰਹਾਂ ਛੱਡ ਗਿਆ ਸੀ। ਇੰਨਾ ਖੌਫ ਸੀ ਇਹਨਾਂ ਸੂਰਿਆਂ ਦਾ, ਇੰਨਾ ਜ਼ੋਰ ਸੀ ਇਹਨਾਂ ਸੂਰਿਆਂ ਦਾ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਹੁਕਮ ਵਿੱਚ 1834 ਈਸਵੀ ਅੰਦਰ ਬੰਨੂ ਦੀ ਜੰਗ ਜਿੱਤੀ ਹੈ ਬਾਬਾ ਸ਼ਾਮ ਸਿੰਘ ਅਟਾਰੀ ਨੇ। 1834 ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਨੇ ਹੁਕਮ ਕੀਤਾ ਹੈ ਵੀ ਪਿਸ਼ਾਵਰ ਦੀ ਮੁਹਿੰਮ ਛੇੜਨੀ ਹੈ। ਆਪ ਵੀ ਨਾਲ ਚੱਲਿਆ, ਕਮਾਂਡਰ ਇਨ ਚੀਫ ਕੰਵਰ ਨੌ ਨਿਹਾਲ ਸਿੰਘ ਆਪਣੇ ਪੋਤਰੇ ਨੂੰ ਲਾਇਆ। ਇਹ ਵੀ ਜੰਗ ਸਿੰਘਾਂ ਨੇ ਮਾਰੀ ਹੈ। ਕਹਿੰਦੇ ਕੰਵਰ ਨੌ ਨਿਹਾਲ ਸਿੰਘ ਨੇ ਸਦਾ ਦੇ ਲਈ ਪਿਸ਼ਾਵਰ ਨੂੰ ਖਾਲਸਾ ਰਾਜ ਦੇ ਨਾਲ ਜੋੜ ਦਿੱਤਾ ਸੀ। ਕਈ ਜੰਗਾਂ ਬਾਬਾ ਸ਼ਾਮ ਸਿੰਘ ਅਟਾਰੀ ਨੇ ਖਾਲਸਾ ਸਲਤਨਤ ਵੱਲੋਂ ਲੜੀਆਂ। ਸਮਾਂ ਆਇਆ, ਬਾਬਾ ਸ਼ਾਮ ਸਿੰਘ ਅਟਾਰੀ ਨੇ ਆਪਣੀ ਸੁਪੁੱਤਰੀ ਧੀ ਨਾਨਕੀ ਦਾ ਜਿਹੜਾ ਵਿਆਹ ਹੈ ਨਾ, ਉਹ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰੇ ਕੰਵਰ ਨੌ ਨਿਹਾਲ ਸਿੰਘ ਦੇ ਨਾਲ ਕੀਤਾ। ਕੋਈ 7 ਮਾਰਚ 1837 ਦੀ ਗੱਲ ਹੈ। ਦੱਸਦੇ ਨੇ ਵੀ ਇਸ ਵਿਆਹ ਜਿੰਨੇ ਬਰਾਤੀ, ਇਸ ਵਿਆਹ ਜਿੰਨੇ ਵੀਆਈਪੀ, ਇਸ ਵਿਆਹ ਜਿੰਨਾ ਖਰਚਾ ਅੱਜ ਤੱਕ ਇਸ ਰੂਹੇ ਜ਼ਮੀਨ ਤੇ ਨਹੀਂ ਹੋਇਆ। ਇਸ ਵਿਆਹ ਵਰਗੀ ਸ਼ਾਨੋ ਸ਼ੌਕਤ ਨਾ ਕਦੇ ਕਿਸੇ ਵਿਆਹ ਤੇ ਹੋਈ ਹੈ ਤੇ ਨਾ ਅਗਾਂਹ ਕੋਈ ਆਸਾਰ ਹੀ ਨੇ। ਤਕਰੀਬਨ ਜਿੰਨੀਆਂ ਵੀ ਡਾਇਨੈਸਟੀਆਂ ਸਨ ਭਾਰਤ ਵਿੱਚ, ਸਾਰਿਆਂ ਦੇ ਹੀ ਰਾਜੇ ਹੁਕਮਰਾਨ, ਚਾਹੇ ਉਹ ਅੰਗਰੇਜ਼ ਨੇ, ਚਾਹੇ ਉਹ ਸਿੱਖ ਜਗਤ ਨਾਲ ਰਿਲੇਟਡ ਮਹਾਰਾਜਾ ਪਟਿਆਲਾ ਹੈ, ਜੀਂਦ ਹੈ, ਮੰਡੀ ਹੈ, ਸੰਗਰੂਰ ਹੈ, ਫਰੀਦਕੋਟ ਹੈ, ਸਾਰੇ ਹੀ ਸ਼ਾਮਲ ਹੋਏ ਸਨ। ਤੋ ਗਿਣਤੀਆਂ ਮਿਣਤੀਆਂ ਚ ਪਈਏ ਨਾ, ਅਟਾਰੀ ਵਾਲੇ ਸਰਦਾਰਾਂ ਨੇ ਪਤਾ ਹੀ ਨਹੀਂ ਕਿੰਨਾ ਕੁਛ ਆਪਣੀ ਧੀ ਰਾਣੀ ਦੇ ਨਾਲ ਤੋਰਿਆ ਸੀ, ਹਾਥੀ, ਘੋੜੇ, ਕਈ ਕੁਝ। ਦੱਸਦੇ ਨੇ ਵੀ ਐਸੀ ਸ਼ਾਨੋ ਸ਼ੌਕਤ ਇਸ ਰੂਹੇ ਜ਼ਮੀਨ ਤੇ ਕਦੇ ਨਹੀਂ ਬਣੀ ਜੈਸੀ ਉਸ ਵਿਆਹ ਤੇ ਸੀ। ਹੁਣ ਕਈ ਕਹਿ ਦਿੰਦੇ ਜੀ ਨਜਾਇਜ਼ ਖਰਚਾ ਹੈ। ਚਾਦਰ ਵੇਖ ਕੇ ਹੀ ਪੈਰ ਪਸਾਰਨਾ ਚਾਹੀਦਾ ਹੈ। ਜਿਹੜਾ ਝੱਲ ਸਕਦਾ ਉਹ ਕਰ ਲਵੇ, ਜਿਹੜਾ ਨਹੀਂ ਝੱਲਦਾ ਕਿਉਂ ਫਾਹਾ ਲੈਣਾ ਕਰਜ਼ਾ ਲੈ ਕੇ? ਇਹ ਤੇ ਆਪਾਂ ਵੇਖਣਾ ਹੈ ਨਾ, ਨਜਾਇਜ਼ ਖਰਚਾ ਨਹੀਂ ਕਰਨਾ ਚਾਹੀਦਾ। ਪਰ ਉਧਰ ਖਾਲਸੇ ਨੇ ਉਦੋਂ ਸ਼ਾਨੋ ਸ਼ੌਕਤ ਦਾ ਵੀ ਪੱਖ ਰੱਖਣਾ ਸੀ, ਕਿਉਂਕਿ ਗਵਾਂਢ ਵਿੱਚ ਸਤਲੁਜ ਤੋਂ ਪਾਰ ਬ੍ਰਿਟਿਸ਼ ਅੰਪਾਇਰ ਹੈ। ਉਹਨਾਂ ਦੇ ਪੈਰਾਂ ਥੱਲਿਓਂ ਵੀ ਜ਼ਮੀਨ ਖਿਸਕਾਉਣੀ ਸੀ ਵੀ ਕਿੱਥੋਂ ਤੱਕ ਪਹੁੰਚ ਰੱਖਦਾ ਹੈ ਖਾਲਸਾ। ਬੜੇ ਬੜੇ ਗਾਂਡੀਵ ਰਾਜੇ ਉੱਥੇ ਪਹੁੰਚੇ ਹੋਏ ਸਨ। ਖੈਰ, ਸਮਾਂ ਲੰਘਦਾ ਗਿਆ, ਉਹ ਦੁੱਖਾਂ ਲੱਦੀ ਘੜੀ ਆ ਗਈ, 27 ਜੂਨ 1839 ਈਸਵੀ। ਸਿੱਖ ਜਗਤ ਦਾ ਬੇਤਾਜ ਬਾਦਸ਼ਾਹ, ਦੁਨੀਆ ਦਾ ਸਭ ਤੋਂ ਮਹਾਨਤਮ ਰਾਜਾ, ਸੁਲ੍ਹਾ ਕੁਲ ਰਾਜਾ, ਸਾਰੀਆਂ ਕੁਲਾਂ ਨਾਲ ਤੇਹ ਕਰਨ ਵਾਲਾ ਰਾਜਾ, ਮਹਾਰਾਜਾ ਰਣਜੀਤ ਸਿੰਘ ਸਦਾ ਲਈ ਇਸ ਰੂਹੇ ਜ਼ਮੀਨ ਤੋਂ ਜੁਦਾ ਹੋਇਆ। ਚੋਲਾ ਛੱਡ ਜਾਂਦਾ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੈ ਧੀਰ। ਕੋਈ ਰਾਜਾ ਹੈ, ਕੋਈ ਨਿਰਧਨ ਹੈ, ਕੋਈ ਸਰਧਨ ਹੈ, ਕਾਲ ਸਭ ਨੂੰ ਲੈ ਜਾਂਦਾ ਹੈ। ਇੱਕ ਸ਼ਾਇਰ ਕਹਿੰਦਾ ਹੈ, "ज़ਿੰਦਗੀ कारਵਾਂ ਕਾ ਹਿੱਸਾ ਹੈ, ਹਿਜਰ ਕੀ ਦਾਸਤਾਂ ਕਾ ਹਿੱਸਾ ਹੈ।" ਕਾਰਵਾਂ ਦਾ ਮਤਲਬ ਸਮਝਿਓ, ਯਾਤਰੀਆਂ ਦਾ ਸਮੂਹ, ਕਾਫਲਾ, ਊਠਾਂ ਦੇ ਗਰੋਹ ਨੂੰ ਵੀ ਕਹਿ ਦਿੰਦੇ ਨੇ ਵੈਸੇ। ਕਹਿੰਦੇ ਜਿਹੜੀ ਜ਼ਿੰਦਗੀ ਹੈ ਨਾ, ਇਹ ਕਾਰਵਾਂ ਦਾ ਇੱਕ ਹਿੱਸਾ ਹੈ, ਮੁਸਾਫਰਾਂ ਦੀ ਇੱਕ ਜਮਾਤ ਹੈ। ਕੁਝ ਤੁਰੇ ਜਾ ਰਹੇ ਨੇ, ਕਈਆਂ ਦੀ ਤਿਆਰੀ ਹੈ, ਜਾਣਾ ਸਭ ਨੂੰ ਪੈਂਦਾ ਹੈ। ਇੱਥੇ ਸਾਰੀ ਦੁਨੀਆ ਦੇ ਅੰਦਰ ਹਿਜਰ ਦੀ ਘੜੀ ਆਉਣੀ ਆਉਣੀ ਹੈ, ਜੁਦਾਈ ਦਾ ਪਲ ਆਉਣਾ ਹੀ ਆਉਣਾ ਹੈ। ਇਹੀ ਦਾਸਤਾਂ ਹੈ ਦੁਨੀਆ ਦੀ, ਇਹੀ ਸੱਚਾਈ ਹੈ ਦੁਨੀਆ ਦੀ। ਮਹਾਰਾਜਾ ਰਣਜੀਤ ਸਿੰਘ ਦੇ ਚਲਾਣੇ ਤੋਂ ਬਾਅਦ ਸ਼ਹਿਜ਼ਾਦਾ ਖੜਕ ਸਿੰਘ ਖਾਲਸਾ ਰਾਜ ਦਾ ਮਹਾਰਾਜਾ ਬਣਦਾ ਹੈ। ਇਹ ਉਹ ਸਮਾਂ ਸੀ ਜਦੋਂ ਡੋਗਰਿਆਂ ਦੀਆਂ ਸਾਜ਼ਿਸ਼ਾਂ ਨੇ ਪੰਜਾਬ ਅੰਦਰ ਗੜ੍ਹ ਬਣਾ ਲਿਆ ਸੀ। ਇਹ ਬ੍ਰਿਟਿਸ਼ ਅੰਪਾਇਰ ਨਾਲ ਰਲੇ ਹੋਏ ਸਨ। ਰਾਜ ਭਾਗ ਇਹ ਆਪ ਭੋਗਣਾ ਚਾਹੁੰਦੇ ਸਨ। ਇਹਨਾਂ ਨੂੰ ਜਾਪਦਾ ਸੀ ਵੀ ਬ੍ਰਿਟਿਸ਼ ਅੰਪਾਇਰ ਸਾਡਾ ਸਾਥ ਦੇਵੇਗੀ। ਇਹਨਾਂ ਨੂੰ ਨਹੀਂ ਸੀ ਪਤਾ ਜਿੱਦਣ ਇਹਨਾਂ ਨੇ ਕਾਰਜ ਕਰ ਦਿੱਤਾ ਬ੍ਰਿਟਿਸ਼ ਲੋਕਾਂ ਦਾ, ਇਹਨਾਂ ਨੂੰ ਠਿੱਬੀ ਲਾ ਕੇ ਉਹਨਾਂ ਸੁੱਟ ਲੈਣਾ ਹੈ, ਰਾਜ ਆਪ ਭੋਗਣਗੇ। ਇੰਨਾ ਚਲਾਕ ਚੁਸਤ ਇਹ ਧਿਆਨ ਸਿੰਘ ਡੋਗਰਾ ਸੁਰਤੀ ਬਿਰਤੀ ਕਰਕੇ ਬ੍ਰਿਟਿਸ਼ ਲੋਕਾਂ ਕੋਲੋਂ ਮਾਰ ਖਾ ਗਿਆ। ਉਹਨਾਂ ਦੇ ਹੱਥੇ ਚੜ੍ਹ ਕੇ ਇਹਨੇ ਆਪਣੇ ਮਹਾਰਾਜੇ ਖੜਗ ਸਿੰਘ ਦਾ, ਸਰਦਾਰ ਸ਼ਾਮ ਸਿੰਘ ਅਟਾਰੀ ਦੇ ਜਵਾਈ ਕੰਵਰ ਨੌਨਿਹਾਲ ਸਿੰਘ ਦਾ ਧੋਖੇ ਨਾਲ ਕਤਲ ਕੀਤਾ। ਸਰਦਾਰ ਸ਼ਾਮ ਸਿੰਘ ਅਟਾਰੀ ਆਪਣੀ ਸੁਪੁੱਤਰੀ ਦੇ ਸੁਹਾਗ ਨੂੰ ਬਚਾ ਨਾ ਸਕਿਆ, ਬੇਵਸ ਹੋ ਕੇ ਸਦਾ ਲਈ ਆਪਣੇ ਪਿੰਡ ਅਟਾਰੀ ਚਲਿਆ ਗਿਆ। ਹਾਲਾਤ ਬਦਤਰ ਹੁੰਦੇ ਗਏ। ਐਂਗਲੋ ਸਿੱਖ ਯੁੱਧ ਦੇ ਵਿੱਚ ਮੁੱਦਕੀ ਅਤੇ ਫੇਰੂ ਸ਼ਹਿਰ ਦੀ ਜੰਗ ਖਾਲਸਾ ਫੌਜ ਜਿੱਤਦੀ ਜਿੱਤਦੀ ਗਦਾਰਾਂ ਕਰਕੇ ਹਾਰ ਗਈ। ਇਸ ਹਾਰ ਕਰਕੇ ਮਹਾਰਾਣੀ ਜਿੰਦਾ ਨੇ ਫਿਰ ਬੁੱਢੇ ਜਰਨੈਲ ਸ਼ਾਮ ਸਿੰਘ ਅਟਾਰੀ ਨੂੰ ਯਾਦ ਕੀਤਾ। ਦੱਸਦੇ ਨੇ ਘੋੜਸਵਾਰ ਮਹਾਰਾਣੀ ਜਿੰਦ ਕੌਰ ਉਹਨਾਂ ਦੀ ਚਿੱਠੀ ਲੈ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਕੋਲ ਪਹੁੰਚਦੇ ਨੇ, ਅਟਾਰੀ ਪਿੰਡ। ਵਿਦਵਾਨ ਲੋਕ ਜਾਣਦੇ ਨੇ, ਢਾਡੀ ਸੀਤਲ ਜੀ ਹੁਣਾਂ ਨੇ ਬਾਕਮਾਲ ਇਸ ਚਿੱਠੀ ਦੇ ਬੋਲ ਪ੍ਰਗਟ ਕੀਤੇ ਨੇ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਬੈਠ ਰਹੋ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ, ਕਾਹਨੂੰ ਹਾਰਦੇ ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ, ਤੇਗਾਂ ਸਿੰਘਾਂ ਦੀ ਤਾਂ ਖੁੰਡੀ ਨਹੀਂ ਹੋ ਗਈ, ਐ ਪਰ ਆਪਣੇ ਹੋ ਗਏ ਗਦਾਰ ਸਿੰਘਾ। ਦੇਸ਼ ਧਰੋਹੀ ਵਜ਼ੀਰ ਜਰਨੈਲ ਰਲ ਕੇ ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈਂ ਚਾਈਂ ਗੁਲਾਮੀ ਦੀਆਂ ਬੇੜੀਆਂ ਪਾ ਉਹ ਪੰਜਾਬ ਦੀ ਅਣਖ ਮਿਟਾ ਰਹੇ ਨੇ। ਅੱਗੇ ਮਹਾਰਾਣੀ ਜਿੰਦਾ ਲਿਖਦੀ ਹੈ, ਹੁਣ ਵੀ ਚਮਕੀ ਨਾ ਜੇ ਸਿੰਘਾ ਤੇਗ ਤੇਰੀ, ਤਾਂ ਫਿਰ ਸਾਰੇ ਨਿਸ਼ਾਨ ਮਿਟਾਏ ਜਾਸਨ, ਤੇਰੇ ਲਾਡਲੇ ਕੌਰ ਦੀ ਹਿੱਕ ਉੱਤੇ ਕੱਲ੍ਹ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਨ। ਪੁੱਤ ਸ਼ੇਰੇ ਪੰਜਾਬ ਦੀ ਮੜ੍ਹੀ ਤਾਈਂ, ਪੁੱਤ ਸ਼ੇਰੇ ਪੰਜਾਬ ਦੀ ਮੜ੍ਹੀ ਤਾਈਂ ਉਹਦੇ ਪੈਰਾਂ ਵਿੱਚ ਫੁੱਲ ਰੁਲਾਏ ਜਾਸਨ। ਬਦਲੀ ਜਿਹਨੇ ਤਕਦੀਰ ਪੰਜਾਬ ਦੀ ਸੀ, ਉਹਦੀ ਆਤਮਾ ਨੂੰ ਤੀਰ ਲਾਏ ਜਾਸਨ। ਵੈਰਾਗ ਦੇ ਬੋਲ ਪ੍ਰਗਟ ਹੁੰਦੇ ਗਏ। ਅਜੇ ਸਮਾਂ ਹੈ ਵਕਤ ਸੰਭਾਲ ਸਿੰਘਾ, ਰੁੜ੍ਹੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ, ਲਹਿੰਦੀ ਦਿਸੇ ਰਣਜੀਤ ਸਿੰਘ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਆਨ ਰੱਖ ਲੈ। ਜਦੋਂ ਬੋਲ ਬਾਬਾ ਸ਼ਾਮ ਸਿੰਘ ਅਟਾਰੀ ਨੇ ਪੜ੍ਹੇ, ਕਹਿੰਦੇ ਅੱਖਾਂ ਦੇ ਵਿੱਚ ਲਹੂ ਉਤਰ ਆਇਆ, ਡੌਲੇ ਫਰਕਣ ਲੱਗ ਪਏ। ਸਿੰਘਾਂ ਦੇ ਨਾਮ ਰੁੱਕਾ ਲਿਖਦਾ ਹੈ, ਆਓ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਦੀ ਲੱਜ ਪਾਲੀਏ। ਰੁੱਕੇ ਸਿੰਘਾਂ ਨੂੰ ਪਹੁੰਚ ਜਾਂਦੇ ਨੇ। ਮਰਦ ਦਲੇਰ ਤੁਰਨ ਲਈ ਤਿਆਰ ਹੋਇਆ। ਆਪਣੀ ਘਰਵਾਲੀ ਮਾਈ ਦੇਸਾਂ ਨੂੰ ਤਲਵਾਰ ਦਾ ਖਾਲੀ ਮਿਆਨ ਦੇ ਕੇ ਸੂਰੇ ਨੇ ਆਖਿਆ, ਜੇ ਮੈਦਾਨੇ ਜੰਗ ਨੂੰ ਫਤਿਹ ਕਰਕੇ ਆ ਗਿਆ ਤੇ ਇਸ ਖਾਲੀ ਮਿਆਨ ਦੇ ਵਿੱਚ ਤਲਵਾਰ ਪਾਵਾਂਗਾ, ਤੇ ਜੇ ਮੈਦਾਨ ਨਾ ਮਾਰਿਆ ਗਿਆ ਪਿੱਠ ਨਹੀਂ ਵਿਖਾਵਾਂਗਾ, ਸ਼ਹੀਦੀ ਪਾਵਾਂਗਾ। ਆਉਣ ਵਾਲੀਆਂ ਮੇਰੀਆਂ ਨਸਲਾਂ ਨੂੰ ਖਾਲੀ ਮਿਆਨ ਦਿਖਾ ਦਈਂ ਵੀ ਤੁਹਾਡਾ ਵੱਡਾ ਵਡੇਰਾ ਸਿੱਖ ਜਗਤ ਲਈ ਆਪਾ ਵਾਰ ਗਿਆ ਏ, ਇਹ ਚੰਗਿਆੜੀ ਕਿਧਰੇ ਰਾਜ ਭਾਗ ਪ੍ਰਾਪਤ ਕਰਨ ਦੀ ਮੇਰੀਆਂ ਨਸਲਾਂ ਚੋਂ ਬੁਝ ਨਾ ਜਾਵੇ।
ਇਤਿਹਾਸ ਨੂੰ ਵਾਚਣ ਵਾਲੇ ਲੋਕ ਇਹ ਆਂਹਦੇ ਨੇ ਵੀ ਕੋਈ 26-27 ਦਸੰਬਰ ਦੀ ਬਾਤ ਹੈ। ਸ਼ਾਮ ਸਿੰਘ ਅਟਾਰੀ ਲਾਮ ਲਸ਼ਕਰ ਲੈਂਦਾ ਹੈ, ਤੁਰਦਾ ਹੈ ਅਟਾਰੀ ਤੋਂ, ਰਾਤ ਸਰਹਾਲੀ ਠਹਿਰਦਾ ਹੈ। ਜੇ ਤੇ ਉਦੋਂ ਹੀ ਹਮਲਾ ਕਰ ਦਿੰਦੇ ਤੇ ਜੰਗ ਆਪਾਂ ਜਿੱਤ ਸਕਦੇ ਸਾਂ, ਕਿਉਂਕਿ ਹਜੇ ਬ੍ਰਿਟਿਸ਼ ਅੰਪਾਇਰ ਵੱਲੋਂ ਪੂਰੀ ਤਿਆਰੀ ਨਹੀਂ ਸੀ ਹੋਈ। 15 ਜਨਵਰੀ ਤੱਕ ਖਾਲਸਾ ਫੌਜਾਂ ਨੇ ਸਭਰਾਵਾਂ ਲਈ ਪੁਲ ਤਿਆਰ ਕਰ ਲਿਆ ਸੀ ਬੇੜੀਆਂ ਦਾ। ਪਰ ਸਾਡੇ ਵਿੱਚ ਉਦੋਂ ਤਿੰਨ ਗੱਦਾਰ ਸਨ ਜਿਹੜੇ ਬ੍ਰਿਟਿਸ਼ ਅੰਪਾਇਰ ਦੀਆਂ ਬੋਟੀਆਂ ਤੇ ਪਲ ਰਹੇ ਸਨ, ਤੇਜਾ ਸਿੰਘ, ਲਾਲ ਸਿੰਘ ਤੇ ਰਾਜਾ ਗੁਲਾਬ ਸਿੰਘ। ਇਹ ਤਿੰਨਾਂ ਨੇ ਅੰਗਰੇਜ਼ਾਂ ਨਾਲ ਗੰਢ ਧੁੱਪ ਕੀਤੀ ਸੀ। ਇਹਨਾਂ ਨੇ ਫੌਜਾਂ ਨੂੰ ਆਰਡਰ ਹੀ ਨਹੀਂ ਦਿੱਤਾ ਜੰਗ ਲੜਨ ਦੇ ਲਈ। ਆਰਡਰ ਇਸ ਲਈ ਨਹੀਂ ਦਿੱਤਾ ਵੀ ਸਾਰਾ ਤੋਪਖਾਨਾ ਬ੍ਰਿਟਿਸ਼ ਅੰਪਾਇਰ ਆਪਣਾ ਲੈ ਆਵੇ, ਤੇ ਜਦੋਂ ਉਹਨਾਂ ਨੇ ਆਪਣੇ ਸੂਰੇ ਲੈਸ ਕਰ ਲਏ ਸ਼ਸਤਰਾਂ ਦੇ ਨਾਲ, ਉਦੋਂ ਆਗਿਆ ਦੇਵਾਂਗੇ ਖਾਲਸਾ ਫੌਜ ਨੂੰ ਜੰਗ ਲੜਨ ਦੀ, ਕਿਉਂਕਿ ਸਾਰੇ ਜਰਨੈਲਾਂ ਨੇ ਸਲਾਹ ਕਰਕੇ ਤੁਰਨਾ ਹੁੰਦਾ ਹੈ। ਸ਼ਾਮ ਸਿੰਘ ਅਟਾਰੀ ਨੂੰ ਇਹ ਸਮਝ ਪੈ ਗਈ ਸੀ ਵੀ ਇਹ ਤਿੰਨੇ ਵਿਕੇ ਹੋਏ ਨੇ। ਕਈ ਇਤਿਹਾਸਕਾਰ ਤੇ ਇੱਥੋਂ ਤੱਕ ਆਂਹਦੇ ਵੀ ਇਹਨਾਂ ਸ਼ਾਮ ਸਿੰਘ ਅਟਾਰੀ ਨੂੰ ਵੀ ਨਾਲ ਰਲਾਉਣਾ ਚਾਹਿਆ ਸੀ, ਤੇ ਜਦੋਂ ਨਾ ਮੰਨਿਆ ਨਾ ਸੂਰਾ ਵੀ ਮੈਂ ਤੇ ਕਸਮ ਉਠਾਈ ਹੈ, ਮੈਂ ਅਰਦਾਸ ਕਰਕੇ ਤੁਰਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਗੇ, ਪਿੱਠ ਨਹੀਂ ਦੇਵਾਂਗਾ ਕੌਮ ਨੂੰ। ਆਂਹਦੇ ਸ਼ਾਮ ਸਿਆਂ ਗੱਲਾਂ ਭਾਰੀਆਂ ਕਰਦਾ ਏਂ, ਜਦੋਂ ਤੋਪਾਂ ਦੇ ਗੋਲੇ ਵੱਜੇ ਨਾ ਤੇ ਬੇੜੀਆਂ ਵਾਲਾ ਪੁਲ ਸਭ ਤੋਂ ਪਹਿਲਾਂ ਤੂੰ ਦੌੜ ਕੇ ਪਾਰ ਕਰੇਂਗਾ। ਮਿਹਣਾ ਮਾਰਿਆ ਸੀ ਇਹਨਾਂ ਸ਼ਾਮ ਸਿੰਘ ਅਟਾਰੀ ਨੂੰ। ਖੈਰ, ਸਮਾਂ ਸਿਰ ਤੇ ਆ ਗਿਆ ਜੰਗਜੂ ਕਿਰਿਆ ਨੂੰ ਅੰਜਾਮ ਦੇਣ ਦਾ। 7 ਫਰਵਰੀ ਤੱਕ ਅੰਗਰੇਜ਼ਾਂ ਨੇ ਸਾਰੇ ਆਪਣੇ ਤੋਪਖਾਨੇ ਸਭਰਾਵਾਂ ਦੇ ਮੈਦਾਨ ਤੱਕ ਲੈ ਆਂਦੇ ਸਨ। ਕਿੱਥੇ ਖਾਲਸਾ ਫੌਜ ਨੇ ਹੱਲਾ ਬੋਲਣਾ ਸੀ, ਕਿੱਥੇ 10 ਫਰਵਰੀ 1846 ਨੂੰ ਸਵੇਰੇ ਅੰਗਰੇਜ਼ਾਂ ਨੇ ਹੱਲਾ ਬੋਲਿਆ ਹੈ। ਕਹਿੰਦੇ ਬਾਬਾ ਸ਼ਾਮ ਸਿੰਘ ਅਟਾਰੀ ਇਸ ਦਿਨ ਅੰਮ੍ਰਿਤ ਵੇਲੇ ਉੱਠ ਕੇ ਦੇਗ ਤਿਆਰ ਕਰਦਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਸੋਧਿਆ ਜਾਂਦਾ ਹੈ। ਸਫੈਦ ਬਾਣਾ ਪਾ ਲਿਆ, ਚੀਨੀ ਘੋੜੀ ਦੇ ਉੱਤੇ ਅਸਵਾਰ ਹੋਇਆ। ਇੱਕ ਵਿਦਵਾਨ ਹੋਇਆ ਮਟਕ, ਉਹਨੇ ਇਸ ਦ੍ਰਿਸ਼ ਨੂੰ ਪੇਸ਼ ਕੀਤਾ ਹੈ। ਪਹਿਰ ਰਾਤ ਸਮੇਂ ਇਸ਼ਨਾਨ, ਸ਼ਾਮ ਸਿੰਘ ਵਿੱਚ ਨਦੀ ਦੇ ਵੜਿਆ, ਜਪਜੀ ਪੜ੍ਹਿਆ, ਪੁੰਨ ਦਾਨ ਬਹੁਤ ਕੀਏ ਮਰਦ ਨੇ, ਧਿਆਨ ਗੁਰਾਂ ਦਾ ਧਰਿਆ, ਭੌਜਲ ਤਰਿਆ। ਨਮਸਕਾਰ ਕਰ ਸ਼ਸਤਰ ਪਹਿਨੇ, ਤੋੜਾ ਬੰਦੂਕੀ ਜੜਿਆ, ਜਰਾ ਨਾ ਡਰਿਆ। ਕਹਿਤ ਮਟਕ ਅਬ ਯੁੱਧ ਧਰਮ ਕਾ, ਸ਼ਾਮ ਸਿੰਘ ਰਣ ਚੜ੍ਹਿਆ, ਖੰਡਾ ਫੜਿਆ। ਕਹਿੰਦਾ ਸ਼ਾਮ ਸਿੰਘ ਨੇ ਫਿਰ ਖੰਡਾ ਸੂਤ ਲਿਆ ਹੈ। ਸਰਕਾਰੇ ਖਾਲਸਾ ਦਾ ਜਰਨੈਲ ਖਾਲਸਾ ਫੌਜ ਨੂੰ ਸੰਬੋਧਿਤ ਕਰਕੇ ਕਹਿੰਦਾ ਹੈ, ਖਾਲਸਾ ਜੀ, ਅੱਜ ਸਾਡੀ ਕੌਮ ਦੀ ਅਣਖ ਦਾ ਸਵਾਲ ਹੈ। ਇਹ ਆਪਣੀਆਂ ਦਾੜ੍ਹੀਆਂ ਦੀ ਅੱਜ ਲਾਜ ਰੱਖਣੀ ਹੈ। ਗੋਲੀਆਂ ਛਾਤੀ ਤੇ ਵੱਜਣੀਆਂ ਚਾਹੀਦੀਆਂ ਨੇ, ਪਿੱਠਾਂ ਤੇ ਨਹੀਂ। ਅੱਜ ਵੈਰੀਆਂ ਨੂੰ ਦੱਸਾਂਗੇ ਵੀ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਖੁਦ ਖੁਦਾ ਦੇ ਲਾਲ ਕਾਲ ਤੋਂ ਨਹੀਂ ਡਰਦੇ, ਸ਼ਹਾਦਤ ਨੂੰ ਅਮਰਾ ਪਦਵੀ ਸਮਝਦੇ ਨੇ। ਸਭਰਾਵਾਂ ਦੇ ਮੁਕਾਮ ਤੇ ਇਸ ਜਗ੍ਹਾ ਤੇ ਘਮਸਾਨ ਦਾ ਯੁੱਧ ਛਿੜਿਆ। ਸਮਾਂ ਆਉਂਦਿਆਂ ਹੀ ਗੱਦਾਰ ਤੇਜਾ ਸਿੰਘ, ਲਾਲ ਸਿੰਘ ਫੌਜ ਨੂੰ ਲੈ ਕੇ ਬਿਨਾਂ ਵਜ੍ਹਾ ਦੌੜ ਉੱਠੇ ਤੇ ਜਾਂਦੇ ਜਾਂਦੇ ਦਰਿਆਓਂ ਪਾਰ ਹੁੰਦੇ ਹੁੰਦੇ ਕਹਿੰਦੇ ਆਪਣਾ ਪੁਲ ਵੀ ਜਿਹੜਾ ਸੀ ਉਹ ਤੋੜ ਗਏ।
ਹੁਣ ਪੁਲ ਟੁੱਟ ਗਿਆ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਦੂਸਰੀ ਤਰਫ ਮੇਵਾ ਸਿੰਘ ਮਾਖੇ ਖਾਂ ਨੂੰ ਨਾਲ ਲੈ ਕੇ ਦੁਸ਼ਮਣ ਨਾਲ ਲੜ ਰਿਹਾ ਸੀ। ਕਹਿੰਦੇ ਤਿੰਨ ਵਾਰ ਐਸਾ ਹੱਲਾ ਕੀਤਾ, ਦੁਸ਼ਮਣ ਧਕੇਲ ਦਿੱਤਾ। ਦੇਖੋ, ਤੋਪਾਂ ਨਾਲ ਤੋਪਾਂ ਟਕਰਾਉਂਦੀਆਂ ਨੇ। ਹੁਣ ਮੁਸ਼ਕਲ ਇਹ ਖੜੀ ਹੋ ਗਈ, ਜਿਹੜਾ ਬਰੂਦ ਸਿੱਖਾਂ ਦੇ ਕੋਲ ਸੀ ਉਹ ਜਾਂਦੇ ਜਾਂਦੇ ਰੋੜ੍ਹ ਗਏ ਨੇ ਦਰਿਆ ਵਿੱਚ ਇਹ ਗਦਾਰ ਲੋਕ, ਤੇ ਜੋ ਪੇਟੀਆਂ ਬਚੀਆਂ ਨੇ ਉਹਨਾਂ ਦੇ ਵਿੱਚ ਸਰ੍ਹੋਂ ਹੀ ਰਹਿ ਗਈ ਹੈ, ਬਰੂਦ ਕਿਧਰੇ ਲੱਭਦਾ ਨਹੀਂ ਹੈ। ਰੰਗ ਉੱਡ ਗਏ ਖਾਲਸਾ ਫੌਜ ਦੇ ਵੀ ਇਹ ਬਣ ਕੀ ਗਿਆ, ਕਿਉਂਕਿ ਤਲਵਾਰਾਂ ਨਾਲ ਲੜਾਈ ਤੋਪਾਂ ਦੇ ਅੱਗੇ ਲੜਨੀ ਬੜੀ ਕਠਿਨ ਹੈ। ਰਿਜ਼ਲਟ ਸਾਵੇਂ ਹੀ ਹੈ, ਜਿਨ੍ਹਾਂ ਕੋਲ ਤਲਵਾਰਾਂ ਨੇ ਉਹਨਾਂ ਨੂੰ ਮਿੱਟੀ ਹੋਣਾ ਹੀ ਪੈਣਾ ਹੈ ਤੋਪਾਂ ਦੇ ਗੋਲਿਆਂ ਅੱਗੇ। ਪਰ ਫਿਰ ਵੀ ਜੰਗ ਵਿੱਚ ਛਾਤੀ ਡਾਹ ਕੇ ਲੜਨਾ, ਇਹ ਮੁਕਾਮ ਵੱਖਰਾ ਹੈ ਸੂਰਿਆਂ ਦਾ। ਜਦੋਂ ਪਤਾ ਹੈ ਕਿ ਸਰੀਰ ਛਾਰ ਹੋਵੇਗਾ, ਫਿਰ ਵੀ ਦੁਸ਼ਮਣ ਦੇ ਸਾਹਮਣੇ ਅੜੇ ਰਹਿਣਾ, ਇਹ ਉਹੀ ਕਰ ਸਕਦੇ ਨੇ ਜਿਨ੍ਹਾਂ ਚੌਂਕੜਾ ਲਾ ਕੇ ਪਰਿਵਾਰ ਦੇ ਸਰੀਰ ਦੇ ਮੋਹ ਨੂੰ ਜਿੱਤਿਆ ਹੋਵੇ। ਸੰਤ ਸਿਪਾਹੀ ਹੋ ਕੇ ਲੜਿਆ। ਬਾਬਾ ਸ਼ਾਮ ਸਿੰਘ ਦਾ ਜੀਵਨ ਕੁਝ ਐਸਾ ਸੀ। ਸ਼ਾਹ ਮੁਹੰਮਦ ਨੇ ਇਹ ਗੱਲਾਂ ਲਿਖੀਆਂ ਨੇ। ਦੇਖੋ, ਜੇ ਕੋਈ ਸਿੱਖ ਲਿਖੇ, ਆਪਾਂ ਕਹਿਣਾ ਐਵੇਂ ਵਧਾ ਕੇ ਗੱਪਾਂ ਲਿਖ ਦਿੱਤੀਆਂ। ਹੁਣ ਉਹ ਗੈਰ ਸਿੱਖ ਹੈ, ਜੰਗਨਾਮੇ ਵਿੱਚ ਉਹਨੇ ਇਹ ਗੱਲ ਲਿਖੀ ਹੈ ਵੀ ਹੱਲੇ ਸਿੰਘਾਂ ਨੇ ਤਕੜੇ ਕੀਤੇ ਨੇ, ਆਈਆਂ ਪਲਟਣਾਂ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ, ਹੱਲੇ ਤਿੰਨ ਫਿਰੰਗੀਆਂ ਦੇ ਤੋੜ ਸੁੱਟੇ, ਸ਼ਾਮ ਸਿੰਘ ਸਰਦਾਰ ਅਟਾਰੀ ਵਾਲਾ ਬੰਨ੍ਹ ਸ਼ਸਤਰੀਂ ਜੋੜ ਨਿਚੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਐਸਾ ਹੱਲਾ ਕੀਤਾ ਸ਼ਾਮ ਸਿੰਘ ਅਟਾਰੀ ਨੇ, ਦੁਸ਼ਮਣ ਦੇ ਸਰੀਰ ਚੋਂ ਇਦਾਂ ਲਹੂ ਨੁਚੜ ਨੁਚੜ ਪੈਂਦਾ ਸੀ ਜਿਵੇਂ ਨਿੰਬੂ ਨਿਚੋੜੀਦਾ ਹੈ। ਐਸਾ ਗਾਂਡੀਵ ਸੂਰਿਆਂ ਨੇ ਯੁੱਧ ਲੜਿਆ। ਕੰਨਾਂ ਵਿੱਚ ਫੂਕ ਵੱਜੀ, ਜਰਨੈਲਾ, ਪੁਲ ਵੀ ਤੋੜ ਗਏ ਨੇ ਜਾਂਦੇ ਜਾਂਦੇ ਗੱਦਾਰ। ਹੁਣ ਤੋਪਾਂ ਬੰਦ ਪਈਆਂ ਨੇ। ਵੰਗਾਰਿਆ ਉਸ ਚਿੱਟੇ ਪੁਸ਼ਾਕੇ ਵਾਲੇ ਜਰਨੈਲ ਸ਼ਾਮ ਸਿੰਘ ਅਟਾਰੀ ਨੇ ਘੋੜੇ ਤੇ ਚੜ੍ਹ ਕੇ ਸਿੰਘਾਂ ਨੂੰ, ਤਲਵਾਰ ਹੱਥ ਵਿੱਚ ਫੜੀ ਹੋਈ ਹੈ। ਕਹਿੰਦੇ, ਸਿੰਘੋ, ਸ਼ਹੀਦੀਆਂ ਪਾਉਣ ਦਾ ਸਮਾਂ ਆ ਗਿਆ ਹੈ। ਹੁਣ ਤੋਪਾਂ ਕਿੱਥੇ ਚੱਲਣੀਆਂ ਨੇ, ਹੁਣ ਤਲਵਾਰਾਂ ਨਾਲ ਲੜਾਈ ਲੜਨੀ ਪਵੇਗੀ। ਕਹਿੰਦੇ ਜੰਗ ਲੜਦਾ ਇਉਂ ਲੱਗਦਾ ਸੀ ਜਿਵੇਂ ਕੋਈ ਸੱਚਖੰਡ ਤੋਂ ਫਰਿਸ਼ਤਾ ਚਿੱਟਾ ਪੁਸ਼ਾਕਾ ਪਾ ਕੇ ਉਤਰਿਆ ਹੋਵੇ। ਲੜਦਿਆਂ ਲੜਦਿਆਂ ਫੱਟ ਲੱਗਦੇ ਗਏ, ਲੜਦਿਆਂ ਲੜਦਿਆਂ ਚਿੱਟੀ ਪੁਸ਼ਾਕ ਲਹੂ ਲੁਹਾਨ ਹੁੰਦੀ ਗਈ। ਇਉਂ ਜਾਪੇ ਜਿਵੇਂ ਹੋਲੀ ਖੇਲ ਰਹੇ ਨੇ। ਸੱਤ ਗੋਲੀਆਂ ਆ ਕੇ ਸਰਦਾਰ ਦੀ ਛਾਤੀ ਵਿੱਚ ਲੱਗੀਆਂ, ਲਹੂ ਲੁਹਾਨ ਹੋਇਆ। ਇੱਕ ਗੋਲੀ ਨੇ ਘੋੜਾ ਛਲਨੀ ਕਰ ਦਿੱਤਾ। ਆਖਰੀ ਦਮ ਤੱਕ ਸ਼ੇਰਾਂ ਵਾਂਗੂ ਲੜਦਾ ਹੋਇਆ ਰਣਭੂਮੀ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਿਆ ਬਾਬਾ ਸ਼ਾਮ ਸਿੰਘ ਅਟਾਰੀ। ਸ਼ਾਹ ਮੁਹੰਮਦ ਨੇ ਖਾਲਸੇ ਦੀ ਇਸ ਜੰਗਜੂ ਕਿਰਿਆ ਨੂੰ ਬਿਆਨ ਕੀਤਾ ਹੈ। ਇੱਕ ਗੱਲ ਇੱਥੇ ਸ਼ਾਹ ਮੁਹੰਮਦ ਦੀ ਸਮਝਿਓ, ਸਿੱਖ ਹੋਮਲੈਂਡ, ਖਾਲਸਾ ਅੰਪਾਇਰ, ਪੰਜਾਬ ਦੇਸ਼ ਆਜ਼ਾਦ ਮੁਲਕ ਸੀ ਤੇ ਜਿਨ੍ਹਾਂ ਨਾਲ ਜੰਗ ਲੜੀ ਜਾ ਰਹੀ ਹੈ ਉਹ ਹਿੰਦ ਦੇ ਰਾਜੇ ਨੇ, ਹਿੰਦੁਸਤਾਨ ਦੇ। ਬ੍ਰਿਟਿਸ਼ ਅੰਪਾਇਰ ਦਾ ਰਾਜ ਸੀ ਨਾ ਉੱਥੇ। ਉਹ ਲਿਖਦਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਹੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੇ, ਅੱਜ ਹੋਵੇ ਸਰਕਾਰ ਤਾਂ ਪਵੇ ਮੁੱਲ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਤੋ ਵੱਖੋ ਵੱਖਰੇ ਦੋ ਮੁਲਕ ਲੜ ਰਹੇ ਨੇ। ਇਹ ਭਾਰਤ ਵਰਸ਼ ਜਿਹੜਾ ਸੀ ਨਾ, ਇੰਡੀਅਨ ਸਬ ਕੰਟੀਨੈਂਟ, ਇਹ ਵੱਖੋ ਵੱਖ ਰਾਜ ਭਾਗ ਸਨ, ਕੋਈ ਮਰਾਠਿਆਂ ਦਾ, ਕੋਈ ਸਿੰਘਾਂ ਦਾ, ਕੋਈ ਰਾਜਪੂਤਾਨੇ ਦਾ। ਇਹ ਮੁਗਲਾਂ ਨੇ ਆ ਕੇ ਜ਼ੋਰ ਜ਼ਾਰ ਪਾ ਕੇ ਇਕੱਠੇ ਕੁੱਠੇ ਕਰ ਲਏ ਸਨ। ਇਹ ਇਦਾਂ ਹੀ ਨਿਖਰਦੇ ਗਏ ਬਾਅਦ ਵਿੱਚ। ਬਾਅਦਾਂ ਫਿਰ ਜਦੋਂ 1947 ਤੋਂ ਬਾਅਦ ਦੇਸ਼ ਦੀ ਵੰਡ ਤੇ ਨਹਿਰੂ ਵਰਗੇ ਆਗੂ ਬਣ ਗਏ। ਫਿਰ ਡੈਮੋਕ੍ਰੇਸੀ ਦਾ ਸਮਾਂ ਆ ਗਿਆ, ਵੋਟਾਂ ਦੀ ਗੱਲ ਹੋਈ, ਤੋਂ ਜਿੰਨੇ ਵੀ ਇਹ ਰਾਜੇ ਸਨ, ਇਹਨਾਂ ਦੇ ਰਾਜ ਭਾਗ, ਇਹਨਾਂ ਦੀਆਂ ਅੰਪਾਇਰਾਂ ਖਤਮ ਹੁੰਦੀਆਂ ਗਈਆਂ। ਚਾਹੇ ਉਹ ਰਾਜਪੂਤਾਨਾ ਸੀ, ਚਾਹੇ ਸਿੱਖ ਅੰਪਾਇਰ ਦੀਆਂ ਬਾਤਾਂ ਸਨ, ਸਾਰਾ ਕੁਝ ਮਿਟਦਾ ਗਿਆ ਸੀ। ਰਜਵਾੜੇ ਛੋਟੇ ਛੋਟੇ ਵੀ ਜਿਹੜੇ ਅੰਗਰੇਜ਼ਾਂ ਦੇ ਰਾਜ 'ਚ ਕੁਝ ਤਨਖਾਹ ਲੈ ਕੇ, ਪੈਨਸ਼ਨ ਲੈ ਕੇ ਸਰਵਾਈਵ ਕਰਕੇ ਬਚ ਗਏ, ਉਹ ਵੀ ਬਾਅਦ ਵਿੱਚ ਇਹਨਾਂ ਨੇ ਮਿਟਾ ਦਿੱਤੇ ਸਨ। ਦੱਸਦੇ ਨੇ ਜਿਹੜਾ ਕਮਾਂਡਰ ਇਨ ਚੀਫ ਸੀ ਨਾ, ਲਾਰਡ ਹਿਊ ਗਫ, ਉਹਨੇ ਆਗਿਆ ਦੇ ਦਿੱਤੀ ਸਿੰਘਾਂ ਨੂੰ ਵੀ ਆਪਣੇ ਉੱਘੇ ਮਹਾਨ ਜਰਨੈਲਾਂ ਦੀਆਂ ਲੋਥਾਂ ਉਠਾ ਲਓ। ਜੰਗ ਤੇ ਉਹ ਜਿੱਤ ਚੁੱਕੇ ਸਨ। ਖਾਲਸਾ ਫੌਜ ਦਾ, ਸਰਕਾਰੇ ਖਾਲਸਾ ਦਾ, ਖਾਲਸਾ ਰਾਜ ਦਾ, ਸਿੱਖ ਡਾਇਨੈਸਟੀ ਦਾ ਵੱਡਾ ਥੰਮ੍ਹ ਸ਼ਾਮ ਸਿੰਘ ਅਟਾਰੀ ਡਿੱਗ ਚੁੱਕਾ ਸੀ। ਇਤਿਹਾਸਕਾਰ ਦੱਸਦੇ ਨੇ ਵੀ 12 ਫਰਵਰੀ ਨੂੰ ਸਰਦਾਰ ਦੇ ਸਾਥੀਆਂ ਨੂੰ ਸਰਦਾਰ ਦੀ ਲੋਥ ਲੱਭੀ ਹੈ। ਔਰ ਕੈਸਾ ਸੂਰਮਾ ਹੋਵੇਗਾ ਉਹ, ਤਲਵਾਰ ਹੱਥ ਨਾਲ ਇਦਾਂ ਜੁੜੀ ਹੋਈ ਸੀ ਜਿਵੇਂ ਸਰੀਰ ਦਾ ਕੋਈ ਅੰਗ ਹੁੰਦਾ ਹੈ। ਮੁੱਠੀ ਖੋਲ੍ਹਣੀ ਚਾਹੁੰਦੇ ਨੇ, ਮੁੱਠੀ ਨਹੀਂ ਸੀ ਖੁੱਲ੍ਹਦੀ। ਚਲੋ ਇੱਥੋਂ ਫਿਰ ਸਰੀਰ ਜਿਹੜੇ ਨੇ ਸਿੰਘਾਂ ਦੇ ਸਾਂਭੇ ਗਏ। ਸ਼ਾਮ ਸਿੰਘ ਅਟਾਰੀ ਦਾ ਸਰੀਰ ਮੈਦਾਨੇ ਜੰਗ ਚੋਂ ਅਟਾਰੀ ਲਿਜਾਇਆ ਗਿਆ। ਉੱਥੇ ਜ਼ਿਕਰ ਤੇ ਇਹ ਵੀ ਮਿਲਦਾ ਹੈ ਵੀ ਮਾਈ ਦੇਸਾਂ ਵੀ ਸਰੀਰ ਛੱਡ ਗਈ, ਇਕੱਠਿਆਂ ਦਾ ਹੀ ਸੰਸਕਾਰ ਕੀਤਾ ਗਿਆ ਸੀ। ਪਰ ਦੱਸਦੇ ਨੇ ਸ਼ਾਮ ਸਿੰਘ ਅਟਾਰੀ ਦਾ ਸੰਸਕਾਰ ਇਸ਼ਨਾਨ ਪਾਨ ਉਹਦਾ ਕਰਵਾ ਕੇ, ਉਹ ਸ਼ਸਤਰ ਜਿਹੜਾ ਹੱਥ ਵਿੱਚ ਸੀ, ਤਲਵਾਰ ਹੱਥ ਵਿੱਚ ਸੀ, ਉਹ ਉਸੇ ਤਰ੍ਹਾਂ ਹੀ ਰਹੀ ਹੈ, ਉਸੇ ਤਰ੍ਹਾਂ ਹੀ ਸੰਸਕਾਰ ਕੀਤਾ ਗਿਆ ਹੈ। ਸੂਰੇ ਨੇ ਆਗਾਜ਼ ਤੋਂ ਲੈ ਕੇ ਸ਼ਸਤਰਾਂ ਤੇ ਨੱਚਣਾ ਸਿੱਖਿਆ ਸੀ, ਅੰਤ ਵੀ ਸ਼ਸਤਰਾਂ ਤੇ ਨੱਚ ਕੇ ਹੋਇਆ। ਸਮਾਧੀ ਉਹਨਾਂ ਦੀ ਬਣੀ ਹੋਈ ਹੈ ਅਟਾਰੀ ਵਿਖੇ। ਮਹਾਂਪੁਰਸ਼ਾਂ ਦੀਆਂ, ਸ਼ਹੀਦਾਂ ਦੀਆਂ ਯਾਦਾਂ ਹੁੰਦੀਆਂ ਨੇ।